Sangrur ਦੇ ਭਵਾਨੀਗੜ੍ਹ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਦਰਅਸਲ ਇੱਕ ਪਾਸੇ ਪਰਿਵਾਰ ਪੈਲੇਸ ਦੇ ਵਿੱਚ ਬਰਾਤ ਦਾ ਇੰਤਜ਼ਾਰ ਕਰ ਰਿਹਾ ਤਾਂ ਦੂਜੇ ਪਾਸੇ ਲੜਕੀ ਵਾਲਿਆਂ ਦੇ ਘਰ ਵਿੱਚ ਪਿੱਛੇ ਅਚਾਨਕ ਅੱਗ ਲੱਗ ਜਾਂਦੀ ਹੈ। ਇਸੇ ਕਾਰਨ ਘਰ ਵਿੱਚ ਮੰਜੇ ਸਮੇਤ ਹੋਰ ਪਿਆ ਸਾਰਾ ਬਿਸਤਰਾ ਵੀ ਤੇ ਸਮਾਨ ਵੀ ਕੀਮਤੀ ਜੋ ਕਿ ਘਰ ਦੇ ਕਮਰੇ ਵਿੱਚ ਪਿਆ ਸੀ, ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ। ਘਟਨਾ ਬਿਸ਼ਨ ਨਗਰ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਪਰਿਵਾਰ ਦੇ ਘਰ ਵਿੱਚ ਵਿਆਹ ਰੱਖਿਆ ਗਿਆ ਸੀ ਤੇ ਪੂਰਾ ਪਰਿਵਾਰ ਪੈਲੇਸ ਦੇ ਵਿੱਚ ਬਰਾਤ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਇਸ ਦੌਰਾਨ ਪਿੱਛੇ ਘਰ ਦੇ ਵਿੱਚ ਇੱਕ ਕਮਰੇ ਦੇ ਵਿੱਚੋਂ ਧੂੰਆਂ ਨਿਕਲਦਾ ਹੈ ਤੇ ਘਰ ਦੇ ਵਿੱਚ ਮੌਜੂਦ ਔਰਤ ਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਵੱਲੋਂ ਤੁਰੰਤ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ, ਫਾਇਰ ਬ੍ਰਿਗੇਡ ਨੂੰ ਵੀ ਮੌਕੇ ਤੇ ਬੁਲਾਇਆ ਜਾਂਦਾ, ਜਿਸ ਨਾਲ ਵੱਲੋਂ ਅੱਗ ਤੇ ਕਾਬੂ ਪਾਇਆ ਜਾਂਦਾ ਤੇ ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ, ਪਰ ਘਰ ਦੇ ਵਿੱਚ ਪਿਆ ਕਾਫੀ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਇਸ ਦੇ ਬਾਬਤ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਪਰਿਵਾਰਕ ਮੈਂਬਰਾਂ ਵੱਲੋਂ ਕੀ ਕੁਝ ਦੱਸਿਆ ਗਿਆ, ਉਹਨਾਂ ਦਾ ਕੀ ਨੁਕਸਾਨ ਹੋਇਆ, ਆਓ ਸੁਣਦੇ ਹਾਂ।
ਅ, ਠੀਕ ਹੈ ਮਾਤਾ ਜੀ, ਇਹ ਕਿਵੇਂ ਘਰੇ ਅੱਗ ਲੱਗੀ ਸੀ? ਵਿਆਹ ਵਾਲਾ ਘਰ, ਅ, ਤਸਵੀਰਾਂ ਵੀ ਦੇਖਣਾ ਸੀ, ਕੀ ਗੱਲਬਾਤ ਕੀ ਹੋਈ ਹੈ?
ਹਾਂਜੀ ਹਾਂਜੀ ਇਹ ਵਿਆਹ 'ਚ ਗਏ ਸੀ, ਉੱਥੇ ਬਰਾਤ ਆਈ ਹੋਈ ਸੀ ਪੈਲਸ 'ਚ।
ਠੀਕ ਹੈ ਜੀ।
ਵੀ ਅਸੀਂ ਇੱਥੇ ਘਰ ਸੀ, ਬਾਹਰ ਬੈਠੇ, ਜਿੰਦੇ ਲੱਗੇ ਹੋਏ ਸੀ।
ਠੀਕ ਹੈ ਜੀ।
ਤੇ ਲਾਈਟ ਭੱਜ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਖੇ ਬੰਦ ਹੋ ਗਏ, ਮੈਂ ਕਿਹਾ ਸਾਡੇ ਸਾਹਮਣੇ ਘਰ ਆ, ਮੈਂ ਕਿਹਾ ਮੈਂ ਰਾਹਦਾਰੀ 'ਚ ਬਹਿਣੀ ਆ, ਪਾਣੀ ਪੀਣੀ ਆ ਜਾ ਕੇ। ਤੇ ਜਦ ਉੱਥੇ ਬੈਠੇ ਸਾਨੂੰ ਧੂੰਆਂ ਜਿਹਾ ਦਿਸਿਆ। ਮੈਂ ਇਹਨੂੰ ਕਹਿੰਦੀ ਗੈ- ਅੱਗ ਲੱਗ ਗਈ, ਕਹਿੰਦੀ ਆਹ ਹੋ ਰਿਹਾ, ਧੂੰਆਂ ਆ ਰਿਹਾ। ਮੈਂ ਕਿਹਾ ਗੈਸ ਤਾਂ ਨਹੀਂ ਖੁੱਲ੍ਹਾ ਛੱਡਿਆ? ਕਹਿੰਦੀ ਨਾ। ਰਸੋਈ 'ਚ ਭੱਜ ਕੇ ਦੇਖਿਆ, ਕੁਝ ਵੀ ਨਾ, ਉਹ ਉੱਥੋਂ ਨਿਕਲ ਰਿਹਾ ਧੂੰਆਂ।
ਹੂੰ। ਠੀਕ ਹੈ, ਤਾਂ ਇਸੇ ਘਰ ਵਿਆਹ ਸੀ ਜਾਂ ਕਿੱਦਾਂ?
ਹਾਂਜੀ, ਇਸੇ ਘਰ 'ਚ ਵਿਆਹ ਸੀ।
ਠੀਕ ਹੈ, ਤਾਂ ਨੁਕਸਾਨ ਵਗੈਰਾ ਤਾਂ ਨਹੀਂ ਕੋਈ ਜ਼ਿਆਦਾ ਹੋਇਆ?
ਨਹੀਂ ਨਹੀਂ, ਬਸ ਆਹੀ ਜੋਤਾਂ ਵਾਲੇ ਨੂੰ ਲੱਗੀ ਆ ਜਾਂ ਉਹ ਮੰਜਾ ਨਾਲ ਖੜਾ ਸੀ।
ਆਂਟੀ, ਕਾਰਨ ਕੀ ਅੱਗ ਲੱਗਣ ਦਾ, ਕੀ ਪਤਾ ਲੱਗਿਆ ਕੁਛ?
ਆਹੀ ਜੋਤਾਂ ਵਾਲੇ ਨੂੰ, ਜੋਤਾਂ ਚੱਲਦੀਆਂ ਸੀ, ਜੋਤਾਂ ਲਾ ਕੇ ਗਏ ਹੋਣਗੇ।
ਠੀਕ ਹੈ ਜੀ।
ਇਹਨੂੰ ਚੜ ਗਈ ਖੋਖੇ ਨੂੰ ਤੇ ਉਹਨੂੰ ਮੰਜਿਆ ਨਾਲ ਖੜਾ ਸੀ ਉਹਨੂੰ ਲੱਗੀ।
ਤਾਂ ਹੁਣ ਕਾਬੂ ਪਾ ਲਿਆ ਅੱਗ ਨੂੰ?
ਹਾਂਜੀ ਹਾਂ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਉਹ ਸ਼ੀਸ਼ੇ ਅੱਗ ਨਾਲ ਹੀ ਫੁੱਟ ਗਏ ਸੀ ਉਹਦੇ ਉੱਤੇ, ਫਿਰ ਅਸੀਂ ਪਾਣੀ ਪਾਤਾ ਇਧਰੋਂ, ਮੈਂ ਸੁੱਚ ਬੰਦ ਕਰਤੀ ਸੀ।
ਠੀਕ ਹੈ ਜੀ। ਮੈਂ ਫਾਇਰ ਬ੍ਰਿਗੇਡ ਪਹੁੰਚ ਠੀਕ, ਤਾਂ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਹੈ?
ਹਾਂਜੀ ਹਾਂ।
ਠੀਕ ਬਸ।
ਸਰ, ਤੁਹਾਡਾ ਨਾਮ?
ਮੈਂ ਜੀ ਨਰਿੰਦਰ ਸਿੰਘ ਰਾਣਾ, ਫਾਇਰ ਅਫਸਰ Sangrur.
ਠੀਕ ਹੈ, ਹਾਂ।
ਤੇ ਸਾਡੇ ਕੋਲ ਕੰਟਰੋਲ ਰੂਮ 'ਤੇ ਮੈਸੇਜ ਆਇਆ ਸੀ ਭਵਾਨੀਗੜ੍ਹ ਤੋਂ ਕਿਸੇ ਪਰਸਨ ਦਾ ਵੀ ਇੱਦਾਂ ਕਰਕੇ ਉੱਥੇ ਭਵਾਨੀਗੜ੍ਹ ਘਰ ਦੇ ਵਿੱਚ ਅੱਗ ਲੱਗ ਗਈ ਆ, ਤੇ ਸਾਡੇ ਵੱਲੋਂ ਉਸ ਦਾ ਮੂਵਮੈਂਟ ਕਰਕੇ ਦੋ ਫਾਇਰ ਟੈਂਡਰ
ਇਹ ਡਿਊਟੀ ਤੇ ਸੀ, ਮੈਂ ਫੋਨ ਕਰਾਂ, ਮੇਰੇ ਕੋਲ ਤਾਂ ਨੰਬਰ ਹੈ
ਹੂੰ।
ਇਮੀਡੀਏਟਲੀ ਭੇਜੇ ਗਏ ਤੇ ਮੈਂ ਖੁਦ ਮੌਕੇ 'ਤੇ ਮੌਜੂਦ ਹਾਂ।
ਨਹੀਂ ਉਹਨਾਂ ਦਾ।
ਸਾਡੇ ਆਉਣ ਤੋਂ ਪਹਿਲਾਂ ਅੱਗ ਥੋੜ੍ਹੀ ਸੁਲਗ ਰਹੀ ਸੀਗੀ, ਇਹਨਾਂ ਦੇ ਮੰਦਿਰ ਦੇ ਵਿੱਚ ਸੀਗਾ, ਇਹਨਾਂ ਦੇ ਐਕਚੁਅਲੀ ਵਿਆਹ ਸੀਗਾ ਤੇ ਜੋਤ ਵਗੈਰਾ ਕਰਕੇ ਪੈਲਸ ਚਲੇ ਗਏ ਤੇ ਬਾਅਦ 'ਚ ਕਿਤੇ ਉਹ ਇੱਕ ਅੱਗ ਦਾ ਰੂਪ ਧਾਰ ਗਈ।
ਹੂੰ। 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 ਹੂੰ।
ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹੂੰ, ਠੀਕ ਹੈ।
ਸਰ, ਕਿੰਨੇ ਸਮੇਂ 'ਚ ਅੱਗ 'ਚ ਕਾਬੂ ਕਰ ਕਰ ਲਿਆ ਸੀ?
ਹੂੰ।
ਸਾਡੇ ਆਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਅੱਗ ਜ਼ਿਆਦਾ ਨਹੀਂ ਸੀਗੀ, ਸਿਰਫ ਮੰਦਿਰ 'ਚ ਅੱਗ ਲੱਗੀ ਹੋਈ ਸੀਗੀ, ਉਹ ਦੇ ਕਰਕੇ ਨਾ ਮੈਲਟ ਹੋ ਗਿਆ ਸਵਿਚ ਵਗੈਰਾ ਤੇ ਪਾਵਰ ਕੱਟ ਹੋ ਗਈ, ਬਚਾਅ ਹੋ ਗਿਆ, ਸਥਿਤੀ ਨਾਰਮਲ ਆ।
ਹੂੰ। ਹੂੰ। ਹੁਣ ਸਰ ਸਥਿਤੀ ਨਾਰਮਲ ਹੈ?
ਠੀਕ ਹੈ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਠੀਕ ਹੈ। ਠੀਕ ਹੈ।